Sunil Jakhar ਦੀ ਗੱਲ ਜ਼ਰੂਰ ਕਰਾਂਗੇ। ਸੁਨੀਲ ਜਾਖੜ ਹੋਰਾਂ ਨੇ ਕਿਹਾ ਹੈ ਕਿ MSP ਦੀ ਕਾਨੂੰਨੀ ਗਰੰਟੀ ਦੇ ਨਾਲ Punjab ਦੇ ਕਿਸਾਨਾਂ ਦਾ ਨੁਕਸਾਨ ਹੋਵੇਗਾ। ਪਤਾ ਨਹੀਂ ਕਿਸ ਸੰਦਰਭ ਦੇ ਵਿੱਚ ਗੱਲ ਕੀਤੀ ਹੈ। ਮਤਲਬ ਕੁੱਲ ਮਿਲਾ ਕੇ ਜਿਹੜੇ ਲੀਡਰ ਚੁੱਪਚਾਪ ਵੀ ਬੈਠੇ ਨੇ, ਉਹ ਵੀ ਕਿਸਾਨੀ ਅੰਦੋਲਨ ਬਾਰੇ ਕੁਝ ਨਾ ਕੁਝ ਹੁਣ ਟਿੱਪਣੀਆਂ ਕਰਦੇ ਦਿਖਾਈ ਦੇ ਰਹੇ ਨੇ।
ਸੁਨੀਲ ਜਾਖੜ ਦੇ ਜੇ ਬਿਆਨ ਨੂੰ ਦੇਖਿਆ ਜਾਵੇ, ਉਹਦੇ ਕਈ ਅਰਥ ਨਿਕਲਦੇ ਆ। ਕਿਹਾ ਉਹਨਾਂ ਨੇ ਬਹੁਤ ਬੇਬਾਕੀ ਨਾਲ ਹੈ। ਜਦੋਂ 2020 ਦਾ ਇਹ ਅੰਦੋਲਨ ਸੀ, ਉਹਦਾ ਤੇ ਇਹਦਾ ਫਰਕ ਬਹੁਤ ਹੈ। ਉਸ ਵੇਲੇ ਧਰਮਿੰਦਰ ਉਹ ਇਹ ਗੱਲ ਕਹਿੰਦੇ ਨੇ ਵੀ ਸਾਰੀਆਂ ਜਥੇਬੰਦੀਆਂ ਨਾਲ ਸੀ, ਕੀ ਅੱਜ ਸਾਰੀਆਂ ਨਾਲ ਨੇ? ਜਿਹੜੀ MSP ਦੀ ਗਰੰਟੀ ਦੇ ਉੱਤੇ ਅਸੀਂ ਗੱਲ ਕਰਦੇ ਹਾਂ, ਉਹਦੇ ਉੱਤੇ ਕਿੰਨਾ ਕੁ ਖੜੇ ਨੇ? ਸੋ ਉਹਨਾਂ ਦੀ ਜਿਹੜੀ ਗੱਲ ਕਹਿਣੀ ਆ ਨਾ, ਉਹ ਆਪਸ ਵਿੱਚ ਦੀ ਇਹਨਾਂ ਦੇ ਨਾਲ ਮੇਲ ਨਹੀਂ ਖਾਂਦੀ। ਕਿਸਾਨਾਂ ਨੇ ਸੱਚੀ ਰੂਪ ਚ ਮੰਨ ਲਈ ਤਾਂ ਹੋ ਸਕਦਾ ਉਹਨਾਂ ਮੁਤਾਬਕ ਕੋਈ ਨਾ ਕੋਈ ਫਰਕ ਪੈ ਸਕਦਾ।
ਸੁਨੀਲ ਜਾਖੜ ਦੀ ਗੱਲ ਜ਼ਰੂਰ ਕਰਾਂਗੇ। ਸੁਨੀਲ ਜਾਖੜ ਹੋਰਾਂ ਨੇ ਕਿਹਾ ਹੈ ਕਿ MSP ਦੀ ਕਾਨੂੰਨੀ ਗਰੰਟੀ ਦੇ ਨਾਲ Punjab ਦੇ ਕਿਸਾਨਾਂ ਦਾ ਨੁਕਸਾਨ ਹੋਵੇਗਾ। ਪਤਾ ਨਹੀਂ ਕਿਸ ਸੰਦਰਭ ਦੇ ਵਿੱਚ ਗੱਲ ਕੀਤੀ ਹੈ। ਮਤਲਬ ਕੁੱਲ ਮਿਲਾ ਕੇ ਜਿਹੜੇ ਲੀਡਰ ਚੁੱਪਚਾਪ ਵੀ ਬੈਠੇ ਨੇ, ਉਹ ਵੀ ਕਿਸਾਨੀ ਅੰਦੋਲਨ ਬਾਰੇ ਕੁਝ ਨਾ ਕੁਝ ਹੁਣ ਟਿੱਪਣੀਆਂ ਕਰਦੇ ਦਿਖਾਈ ਦੇ ਰਹੇ ਨੇ।
ਸੁਨੀਲ ਜਾਖੜ ਦੇ ਜੇ ਬਿਆਨ ਨੂੰ ਦੇਖਿਆ ਜਾਵੇ, ਉਹਦੇ ਕਈ ਅਰਥ ਨਿਕਲਦੇ ਆ। ਕਿਹਾ ਉਹਨਾਂ ਨੇ ਬਹੁਤ ਬੇਬਾਕੀ ਨਾਲ ਹੈ। ਉਹ ਕਹਿੰਦੇ ਕਿ ਜਦੋਂ 2020 ਦਾ ਇਹ ਅੰਦੋਲਨ ਸੀ, ਉਹਦਾ ਤੇ ਇਹਦਾ ਫਰਕ ਬਹੁਤ ਹੈ। ਉਸ ਵੇਲੇ ਧਰਮਿੰਦਰ ਉਹ ਇਹ ਗੱਲ ਕਹਿੰਦੇ ਨੇ ਵੀ ਸਾਰੀਆਂ ਜਥੇਬੰਦੀਆਂ ਨਾਲ ਸੀ, ਕੀ ਅੱਜ ਸਾਰੀਆਂ ਨਾਲ ਨੇ? ਇਹਨਾਂ ਦੇ ਆਪਸੀ ਮਤਭੇਦ ਬਹੁਤ ਵੱਡੇ ਪੱਧਰ ਤੇ ਨੇ, ਮਤਭੇਦ ਰੱਖਦੇ ਨੇ। ਜਿਹੜੀ MSP ਦੀ ਗਰੰਟੀ ਦੇ ਉੱਤੇ ਅਸੀਂ ਗੱਲ ਕਰਦੇ ਹਾਂ, ਉਹਦੇ ਉੱਤੇ ਕਿੰਨਾ ਕੁ ਖੜੇ ਨੇ? ਸੋ ਉਹਨਾਂ ਦੀ ਜਿਹੜੀ ਗੱਲ ਕਹਿਣੀ ਆ ਨਾ, ਉਹ ਆਪਸ ਵਿੱਚ ਦੀ ਇਹਨਾਂ ਦੇ ਨਾਲ ਮੇਲ ਨਹੀਂ ਖਾਂਦੀ।
ਕਿਸਾਨ ਕਹਿੰਦੇ ਨੇ ਸਾਨੂੰ ਸਿਰਫ ਤੇ ਸਿਰਫ MSP, ਘੱਟੋ ਘੱਟ ਸਮਰਥਨ ਮੁੱਲ, ਇਹਦੀ ਕਾਨੂੰਨਨ ਗਰੰਟੀ ਦਿਓ। ਤੇ ਦੂਜੇ ਪਾਸੇ ਉਹ ਕਹਿੰਦੇ ਨੇ, ਆਪ ਹੀ ਉਹਦੇ 'ਚ ਜਵਾਬ ਆ ਉਹਨਾਂ ਦਾ ਕਿ MSP ਦੀ ਕਾਨੂੰਨਨ ਗਰੰਟੀ ਨਾਲ ਇਹਨਾਂ ਦਾ ਆਪਣਾ ਨੁਕਸਾਨ ਹੋ ਜਾਣਾ ਹੈ। ਪਤਾ ਨਹੀਂ ਉਹ ਕਿਹੜੇ ਫਾਰਮੂਲੇ ਨਾਲ ਉਹਨਾਂ ਨੇ ਉਹ ਸਾਰਾ ਸਿਸਟਮ ਬਣਾਇਆ, ਇਹਨਾਂ ਦੀ ਮਰਜ਼ੀ। ਲੇਕਿਨ Sunil Jakhar ਖੁਦ ਕਿਸਾਨ ਵੀ ਨੇ, ਸੁਰ ਦਾ ਆਗੂ ਨੇ, ਔਰ ਜੇ ਉਹਦੀ ਗਰੰਟੀ ਮਿਲ ਗਈ, ਕਿਸਾਨਾਂ ਨੇ ਸੱਚੀ ਰੂਪ ਚ ਮੰਨ ਲਈ, ਤਾਂ ਹੋ ਸਕਦਾ ਉਹਨਾਂ ਮੁਤਾਬਕ ਕੋਈ ਨਾ ਕੋਈ ਫਰਕ ਪੈ ਸਕਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।